ਔਰ ਮੇਰੇ ਦਿਮਾਗ 'ਚ ਇੰਨਾ ਧਿਆਨ ਨਹੀਂ ਆਇਆ ਕਿ ਮੈਂ ਆਪਣਾ ਜਿਸਮ ਹੀ ਦੇਖ ਲਵਾਂ। ਮੈਂ ਜਿਸਮ ਨਹੀਂ ਦੇਖਿਆ, ਲੱਭਦਾ ਪਿਆ ਵਾਂ, ਨਹੀਂ ਗੱਲ ਬਣੀ। ਘੜੀ ਦੇਖੀ ਆ, ਇੱਕ ਵੱਜ ਕੇ ਪੰਜ ਮਿੰਟ ਦਾ ਟਾਈਮ ਸੀਗਾ। ਮੈਂ ਕਿਹਾ ਹੁਣ ਪਤਾ ਨਹੀਂ ਕੀ ਗੱਲ। ਮੈਂ ਗਿਆ ਆਪਣੇ ਬੈੱਡਰੂਮ, ਜਾ ਕੇ ਲੇਟਣ ਲੱਗਾ, ਦੇਖਦਾ ਇਹ ਕੌਣ ਸੁੱਤਾ ਆ? ਮੈਂ ਦੇਖਦਾ ਕਿ ਮੈਂ ਉੱਥੇ ਵੀ ਸੁੱਤਾ ਹੋਇਆ ਵਾਂ ਤੇ ਇੱਕ ਮੈਂ ਇੱਥੇ ਵੀ ਖੜਾ ਵਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਬਹੁਤ ਸਾਰੀ ਸੰਗਤ ਆਪਣੇ ਮਨੋਂ ਰੱਬ ਨੂੰ ਮਿਲਣਾ ਚਾਹੁੰਦੀ ਆ, ਉਹ ਸੱਚੀ ਭਗਤੀ ਕਰਨਾ ਚਾਹੁੰਦੇ ਆ। ਔਰ ਤਕਰੀਬਨ ਮੈਨੂੰ ਹਰ ਰੋਜ਼ ਫੋਨ ਆਉਂਦੇ ਹੈਗੇ ਆ। ਆਹ ਦੇਖੋ, ਦੋ ਸੌ ਤੋਂ ਜ਼ਿਆਦਾ ਮਿਸ ਕਾਲਾਂ ਹੈਗੀਆਂ ਤੇ ਜਿੰਨੀ ਗੱਲ ਕੀਤੀ ਆ, ਸਵਾ ਸੌ ਡੇਢ ਸੌ ਸੰਗਤ ਨਾਲ ਗੱਲ ਹੋਈ ਆ ਮੇਰੀ ਕੱਲ੍ਹ। ਬਹੁਤ ਸਾਰੇ ਹੁਣ ਜਿਹੜੇ ਸਿੱਖ ਸੰਗਤ ਉਹ ਇਹ ਕਹਿੰਦੀ ਆ ਕਿ ਸਾਨੂੰ ਸਹੀ ਮਾਰਗ ਦੱਸੋ। ਤੇ ਚਲੋ ਮੈਂ ਅੱਜ ਆਪਣਾ ਇੱਕ ਛੋਟਾ ਜਿਹਾ ਐਕਸਪੀਰੀਅੰਸ ਤੁਹਾਨੂੰ ਮੈਂ ਸ਼ੇਅਰ ਕਰਦਾ। ਇਹ ਕੋਈ ਹੋ ਗਿਆ ਇਹਨੂੰ ਪੰਜ ਇੱਕ ਸਾਲ ਹੋ ਗਏ ਆ ਤੇ ਮੇਰੀ ਮਿਸਿਸ ਜਿਹੜੀ ਸੀ ਉਹ ਲੜਕੇ ਵੱਲ ਗਈ ਹੋਈ ਸੀ, ਇੱਥੇ ਕੋਲ ਹੀ ਰਹਿੰਦੇ ਆ ਉਹ ਪੰਜ ਕਿਲੋਮੀਟਰ ਤੇ। ਉਸ ਰਾਤ ਉਹ ਇੱਥੇ ਮੇਰੇ ਕੋਲ ਨਹੀਂ ਸੀ, ਉਹ ਤਿੰਨ ਚਾਰ ਦਿਨ ਉੱਥੇ ਰਹਿਣੀ ਸੀ, ਉਹ ਜਿਹੜਾ ਉਹਨਾਂ ਦੀ ਤਬੀਅਤ ਖਰਾਬ ਸੀ ਸ਼ਾਇਦ, ਤੇ ਮੈਂ ਕੱਲ੍ਹ ਕਰ ਹੀ ਸੀਗਾ। ਵੈਸੇ ਹਮੇਸ਼ਾ ਮੈਂ ਆ ਬੋਤਲ ਇੱਕ ਆਪਣੇ ਕੋਲ ਰੱਖਦਾ ਹਮੇਸ਼ਾ, ਹਰ ਵਕਤ ਬੋਤਲ ਮੇਰੇ ਕੋਲ ਹੁੰਦੀ ਆ। ਚੌਵੀ ਘੰਟੇ ਤੱਕ ਮੈਂ ਬੈੱਡ 'ਤੇ ਮੈਂ ਉਹਦੇ ਸਿਰਹਾਣੇ ਪਈ ਹੋਏਗੀ ਬੋਤਲ, ਗੱਡੀ 'ਚ ਜਾਂਦਾ ਤਾਂ ਉੱਥੇ ਪਈ ਹੋਏਗੀ, ਸਕੂਟੀ ਜਾਣਾ ਤਾਂ ਉੱਥੇ ਪਈ ਹੁੰਦੀ ਹੈ, ਮਤਲਬ ਇੱਕ ਬੋਤਲ ਪਈ ਰਹਿੰਦੀ ਮੇਰੇ ਕੋਲ ਪਾਣੀ ਦੀ। ਉਹ 'ਚ ਕੋਸਾ ਜਿਹਾ ਪਾਣੀ ਹੁੰਦਾ ਜਾਂ ਗਰਮੀਆਂ ਨੂੰ ਨਾਰਮਲ ਪਾਣੀ ਹੁੰਦਾ। ਤੇ ਉਸ ਦਿਨ ਰਾਤੀ ਸ਼ਾਇਦ ਮੈਂ ਪਾਣੀ ਦੀ ਬੋਤਲ ਰੱਖਣੀ ਭੁੱਲ ਗਿਆ ਤੇ ਰਾਤੀ ਇੱਕ ਵਜੇ ਮੈਨੂੰ ਪਿਆਸ ਲੱਗੀ। ਮੈਂ ਉੱਠਿਆ ਵਾਂ, ਆ ਕੇ ਮੈਂ ਕਿਚਨ ਦੇ ਵਿੱਚ ਗਿਆ ਵਾਂ, ਮੈਂ ਇੱਧਰ ਦੇਖਿਆ, ਮੈਂ ਬੋਤਲ ਦਿਖਾਈ। ਮੈਂ ਰਾਤੀ ਪੜ੍ਹਦਾ ਪੜ੍ਹਦਾ ਪਾਣੀ ਬੋਤਲ ਮੈਂ ਥੱਲੇ ਰੱਖੀ ਸੋਫੇ ਦੇ ਪਰਲੇ ਪਾਸੇ ਤੇ ਮੈਂ ਆਪਣੀ ਗੁਰੂ ਗ੍ਰੰਥ ਸਾਹਿਬ ਦੀ ਕਿਤਾਬਾਂ ਰੱਖੀਆਂ ਔਰ ਮੈਂ ਜਾ ਕੇ ਸੌਂ ਗਿਆ ਫਿਰ। ਤੇ ਮੈਂ ਕਿਚਨ ਵਿੱਚ ਗਿਆ, ਜਾ ਕੇ ਮੈਂ ਗਲਾਸ ਚੁੱਕਣ ਲੱਗਾ ਤੇ ਗਲਾਸ ਹੀ ਮੇਰੇ ਹੱਥ ਨਾ ਆਵੇ। ਮੈਂ ਕਿਹਾ ਇਹਨੂੰ ਕੀ ਹੋ ਗਿਆ ਵੀ ਗਲਾਸ ਕਿਉਂ ਨਹੀਂ ਆ ਰਿਹਾ? ਮੈਂ ਦੇਖਿਆ ਤੇ ਗਲਾਸ 'ਚ ਮੇਰਾ ਬਾਹਰ, ਗਲਾਸ 'ਚੋਂ ਬਾਹਰ ਨਿਕਲ ਜਾਵੇ। ਮੈਂ ਕਿਹਾ ਚੱਲ ਮੂੰਹ ਨਾਲ ਪੀ ਲੈਣਾ। ਆਰਓ ਨੂੰ ਘੁਮਾਉਣ ਲੱਗਾ, ਉਹਦੀ ਟੂਟੀ ਨਾ ਘੁੰਮੇ ਉੱਪਰ ਵਾਲੀ, ਉਹਦੀ ਉੱਪਰ ਲਿਫਟ ਹੁੰਦੀ ਹੋਵੇ, ਲਿਫਟ ਹੀ ਨਾ ਹੋਵੇ। ਮੈਂ ਹੋਇਆ ਕੀ ਮੈਨੂੰ ਸਮਝ ਨਹੀਂ ਆਵੇ। ਔਰ ਮੇਰੇ ਦਿਮਾਗ 'ਚ ਇੰਨਾ ਧਿਆਨ ਨਹੀਂ ਆਇਆ ਕਿ ਮੈਂ ਆਪਣਾ ਜਿਸਮ ਹੀ ਦੇਖ ਲਵਾਂ। ਮੈਂ ਜਿਸਮ ਨਹੀਂ ਦੇਖਿਆ, ਲੱਭਦਾ ਪਿਆ ਵਾਂ, ਨਹੀਂ ਗੱਲ ਬਣੀ। ਘੜੀ ਦੇਖੀ ਆ, ਇੱਕ ਵੱਜ ਕੇ ਪੰਜ ਮਿੰਟ ਦਾ ਟਾਈਮ ਸੀਗਾ। ਮੈਂ ਕਿਹਾ ਹੁਣ ਪਤਾ ਨਹੀਂ ਕੀ ਗੱਲ। ਮੈਂ ਗਿਆ ਆਪਣੇ ਬੈੱਡਰੂਮ, ਜਾ ਕੇ ਲੇਟਣ ਲੱਗਾ, ਦੇਖਦਾ ਇਹ ਕੌਣ ਸੁੱਤਾ ਆ? ਮੈਂ ਦੇਖਦਾ ਕਿ ਮੈਂ ਉੱਥੇ ਵੀ ਸੁੱਤਾ ਹੋਇਆ ਵਾਂ ਤੇ ਇੱਕ ਮੈਂ ਇੱਥੇ ਵੀ ਖੜਾ ਵਾਂ।
ਸੋਚੋ ਉਸ ਟਾਈਮ ਕੀ ਹੋਇਆ ਹੋਣਾ ਮੇਰਾ ਹਾਲ, ਕਿ ਇੱਕ ਬੰਦਾ ਉੱਥੇ ਸੁੱਤਾ ਪਿਆ, ਮੈਂ ਮੇਰਾ ਜਿਸਮ ਉੱਥੇ ਸੁੱਤਾ ਪਿਆ ਔਰ ਮੈਂ ਇੱਥੇ ਖੜਾ ਹੈਗਾ। ਸੋਚੋ ਉਸ ਟਾਈਮ ਮੇਰੇ ਦਿਮਾਗ 'ਚ ਕੀ ਆਇਆ, ਜਰਾ ਖੁਦ ਸੋਚੋ ਇੱਕ ਮਿੰਟ ਦਿਮਾਗ 'ਚ ਕਿ ਇਹ ਕੀ ਹੋ ਗਿਆ। ਤੇ ਫਿਰ ਮੇਰੇ ਦਿਮਾਗ 'ਚ ਆਈ ਕਿ ਮੈਂ ਕਿਹਾ ਮੈਂ ਹਿਲਾਉਣਾ ਵਾ, ਇਹ ਹਿਲਦਾ ਕਿ ਨਹੀਂ ਹਿਲਦਾ? ਨਾ ਤੇ ਗਲਾਸ ਮੇਰੇ ਹੱਥ ਆਇਆ ਤੇ ਨਾ ਹੀ ਉਹਦੀ ਆਰ ਓ ਦੀ ਕੋਈ ਉੱਪਰ ਜਿਹੜੀ ਕੈਪ ਖੁੱਲੀ, ਨਾ ਹੀ ਆਰ ਓ ਦੀ ਟੈਪ ਖੁੱਲੀ। ਮੈਂ ਜਾ ਕੇ ਦੇਖਦਾ ਵਾਂ, ਮੈਂ ਉਹਨੂੰ ਹੱਥ ਲਾਉਂਦੇ ਸਾਰ ਹੀ ਉੱਠ ਕੇ ਬੈਠ ਗਿਆ। ਫਿਰ ਆਇਆ, ਬੋਤਲ ਚੱਕੀ, ਪਾਣੀ ਪੀਤਾ, ਫਿਰ ਸੁੱਤਾ। ਫਿਰ ਨੀਂਦ ਕਿੱਥੋਂ ਆਵੇ? ਸਾਰੀ ਰਾਤ ਨਿਕਲ ਗਈ ਕਿ ਇਹ ਕੀ ਸੀਗਾ। ਉਨੀ ਦੇਰ ਨੂੰ ਪੌਣੇ ਤਿੰਨ ਵਜੇ ਘੰਟੀ ਵੱਜ ਜਾਂਦੀ ਆ, ਕਿਉਂਕਿ ਵੈਸੇ ਵੀ ਮੈਂ ਮੋਬਾਈਲ ਦੇ ਉੱਤੇ ਨਾ ਦੋ ਮੋਬਾਈਲਾਂ ਤੇ ਅਲਾਰਮ ਲਗਾਇਆ ਹੋਇਆ ਵਾ। ਕੋਸ਼ਿਸ਼ ਕਰਦਾ ਮੈਂ ਕਿ ਜਿਹੜੇ ਅਲਾਰਮ ਹੈ ਨਾ, ਉਹ ਦੂਰ ਰੱਖਾਂ, ਕਿਉਂਕਿ ਕਿਤੇ ਆਲਸ ਆ ਜਾਵੇ, ਨਹੀਂ ਯਾਰ ਇਹਨੂੰ ਬੰਦ ਕਰਕੇ ਮੈਂ ਸੌਂ ਜਾਈਏ। ਨਹੀਂ, ਦੂਰ ਰੱਖਿਆ ਹੋਊਗਾ ਤੇ ਉੱਠ ਕੇ ਜਾਣਾ ਪਏਗਾ ਬੰਦ ਕਰਨ ਨੂੰ, ਤੇ ਫਿਰ ਉਹਦੇ ਵਿੱਚ ਹੀ ਫਿਰ ਅਸੀਂ ਆਪਣਾ ਵਾਹਿਗੁਰੂ ਨੂੰ ਯਾਦ ਕਰ ਲੈਂਦੇ ਹਾਂ। ਇਹ ਐਕਸਪੀਰੀਅੰਸ ਤੁਹਾਨੂੰ ਵੀ ਹੋ ਸਕਦਾ ਹੈ। ਇੱਕ ਸਟੇਜ ਹੁੰਦੀ ਆ। ਬਾਕੀ ਜਿਹੜੇ ਅੱਜ ਫੁਕਰੀਆਂ ਮਾਰਦੇ ਪਏ ਆ, ਮੈਂ ਨਹੀਂ ਜਾਣਦਾ। ਇੱਕ ਕਹਿੰਦਾ ਜੀ ਇੱਥੋਂ ਨਿਕਲਦਾ ਆ, ਉਹ ਚਲੇ ਜਾਂਦਾ। ਮੈਂ ਵੀਡੀਓ ਦਿਖਾਵਾਂਗਾ, ਫਿਰ ਵੀਡੀਓ ਬਣਾਉਂਗਾ ਉਹਦੇ ਉੱਤੇ ਵੀ। ਫਿਰ ਕਹਿੰਦਾ ਜੀ ਇਹ ਸੁਨਵੇਂ ਚਲਾ ਗਿਆ, ਉੱਥੇ ਚਲਾ, ਇੱਦਾਂ ਕੁਛ ਨਹੀਂ ਜਾਂਦਾ। ਗੁਰੂ ਸਾਹਿਬ ਨੇ ਤੁਹਾਨੂੰ ਸਟੇਜਾਂ ਸਮਝਾਈਆਂ ਵਾ, ਇਹ ਨਹੀਂ ਕਿ ਵਾਕਿਆ ਸੁੰਨ ਦੇ ਵਿੱਚ ਹੀ, ਸੁੰਨ ਦੀ ਸੁਰੰਗ ਵਿੱਚ ਵੜ ਜਾਓਗੇ, ਨਹੀਂ। ਸਭ ਤੋਂ ਪਹਿਲਾਂ ਤੇ ਜਦੋਂ ਪਾਠ ਕਰਨਾ ਸ਼ੁਰੂ ਕਰਦੇ ਆ ਤੇ ਮਨ ਉਚਾਟ ਹੋ ਜਾਂਦਾ ਹੈ, ਪਹਿਲੀ ਸਟੇਜ। ਟੀਵੀ ਦੇਖਣ ਨੂੰ ਦਿਲ ਨਹੀਂ ਕਰਦਾ, ਕਿਸੇ ਨੂੰ ਮਿਲਣ ਨੂੰ ਦਿਲ ਨਹੀਂ ਕਰਦਾ, ਜਾਂ ਤੇ ਕਿਤਾਬਾਂ ਪੜ੍ਹਨ ਨੂੰ ਦਿਲ ਕਰਦਾ ਹੈ। ਮੋਬਾਈਲ ਤੋਂ ਵੀ ਥੋੜ੍ਹਾ ਦਿਲ ਉੱਕ ਜਾਂਦਾ ਹੈ, ਫੋਨ ਵੱਜਦਾ, ਛੱਡ ਛੱਡ ਯਾਰ, ਇਸ ਤਰ੍ਹਾਂ ਦਾ ਟਾਈਮ ਆ ਜਾਂਦਾ ਹੈ। ਫਿਰ ਅਗਲਾ ਸਟੈਪ ਹੁੰਦਾ ਹੈ ਕਿ ਜਦੋਂ ਵੀ ਪਾਠ ਕਰਦੇ ਹੋ, ਤੁਹਾਨੂੰ ਉਬਾਸੀਆਂ ਆਉਂਦੀਆਂ, ਔਰ ਉਬਾਸੀ ਜਿਹੜੀ ਆਉਂਦੀ ਉਹ ਇਹ ਨਹੀਂ ਆਉਂਦੀ ਕਿ ਜਿੱਦਾਂ ਆਮ ਆਉਂਦੀ ਨਾ, ਉਹ ਖਾਸ ਆਉਂਦੀ ਹੈ, ਥੋੜ੍ਹੀ ਲੰਬੀ ਟਾਈਪ ਦੀ ਹੁੰਦੀ ਹੈ। ਉਹਦੇ ਨਾਲ ਕੀ ਹੁੰਦਾ ਹੈ, ਤੁਹਾਡੇ ਅੰਦਰ ਮਨ ਦੇ ਜਿਹੜੀ ਮੈਲ ਹੈਗੀ ਉਹ ਬਾਹਰ ਨਿਕਲਣੀ ਸ਼ੁਰੂ ਹੋ ਜਾਂਦੀ ਹੈ। ਉਸ ਤੋਂ ਬਾਅਦ ਇਹ ਜਿਹੜੀ ਸਟੇਜ ਤੇ ਪਹੁੰਚ ਜਾਂਦੇ ਹੋ ਨਾ, ਇਸ ਸਟੇਜ ਤੇ ਉਬਾਸੀਆਂ ਹਟ ਜਾਂਦੀਆਂ ਵਾ ਤੇ ਤੁਹਾਡੀ ਅੱਖਾਂ 'ਚ ਹੰਝੂ ਆ ਜਾਂਦੇ ਆ। ਬੜਾ ਇੱਕ ਪ੍ਰੇਮ ਰੱਬ ਨਾਲ ਪੈਣਾ ਸ਼ੁਰੂ ਹੁੰਦਾ ਜਦੋਂ, ਫਿਰ ਤੁਹਾਨੂੰ ਝਟਕੇ ਵੱਜਣ ਲੱਗ ਪੈਂਦੇ ਆ।
ਉਹ ਪਤਾ ਕਿਉਂ? ਕਿਉਂਕਿ ਤੁਹਾਡੀ ਜਿਹੜੀ ਕਮਾਈ ਹੈ ਨਾ, ਉਹ ਜ਼ਮੀਨ ਖਿੱਚ ਰਹੀ ਹੁੰਦੀ ਆ। ਸ਼ਾਇਦ ਇਸ ਲਈ ਮੈਂ ਤੁਹਾਨੂੰ ਕਿਹਾ ਸੀ ਕਿ ਜਦੋਂ ਵੀ ਪਾਠ ਕਰਨਾ ਤੇ ਇੱਕ ਮੋਟਾ ਮੋਮਜਾਮਾ ਜ਼ਰੂਰ ਥੱਲੇ ਵਿਛਾ ਲੈਣਾ, ਮੇਜ਼ ਪੋਸ਼, ਉਹਦੇ ਉੱਤੇ ਆਪਣਾ ਕੰਬਲ ਦਾ ਆਸਣ ਲਗਾ ਕੇ ਫਿਰ ਬੈਠਣਾ ਹੈ। ਉਹ ਇਸੇ ਲਈ ਕਿ ਜਿਹੜੀ ਤੁਹਾਡੀ ਭਗਤੀ ਤੁਹਾਡੇ ਕੋਲ ਰਵੇ। ਫਿਰ ਅਗਲਾ ਸਟੇਜ ਹੋ ਜਾਂਦੀ ਆ। ਉਸ ਤੋਂ ਬਾਅਦ ਤੁਹਾਨੂੰ ਇਹੋ ਜਿਹਾ ਮਹਿਸੂਸ ਹੁੰਦਾ ਆ ਕਿ ਦੁਨੀਆ ਤੇ ਕੁਝ ਵੀ ਨਹੀਂ ਹੈਗਾ। ਇਹੀ ਸਮਝ ਆਉਂਦੀ ਆ, ਹੁਣ ਅਸੀਂ ਦੁਨੀਆ ਛੱਡ ਦਈਏ ਔਰ ਇੱਕ ਪਾਸੇ ਹੋ ਕੇ ਬਹਿ ਜਾਈਏ। ਫਿਰ ਉਹਨੂੰ ਸਟੇਜ ਇਸ ਤਰ੍ਹਾਂ ਕਰਕੇ ਵੀ ਸਟੇਜਾਂ ਵਧਣੀਆਂ ਸ਼ੁਰੂ ਹੋ ਜਾਂਦੀਆਂ। ਬਾਕੀ ਫਿਰ ਮੈਂ ਹੁਣ ਸਟੇਜਾਂ ਅੱਗੇ ਦੱਸਾਂਗਾ ਤੁਹਾਨੂੰ, ਆਖਰੀ ਸਟੇਜ ਦੱਸਦਾ ਮੈਂ। ਆਖਰੀ ਸਟੇਜ, ਜਦੋਂ ਆਖਰੀ ਸਟੇਜ ਆਉਂਦੀ ਆ, ਬਾਕੀ ਤਾਂ ਅੱਜ ਕੱਲ੍ਹ ਮਨ ਵਾਸਤੇ ਪਤਾ ਨਹੀਂ ਕੀ ਕੀ ਕਰਦੇ ਆ ਕਿ ਸਾਡੇ ਤੇ ਪੀਨੀਅਲ ਗਲੈਂਡ ਚੋਂ ਅੰਮ੍ਰਿਤ ਕੱਢ ਲਿਆ, ਦਸਵੇਂ ਦਵਾਰ ਚੋਂ ਅੰਮ੍ਰਿਤ ਕੱਢ ਲਿਆ, ਆ ਹੈ ਕਿ ਟੂਣਾ ਟੂਣਾ ਕਰਕੇ ਉਹ ਇਹੋ ਜਿਹੀਆਂ ਗੱਲਾਂ ਕਰਦਾ ਹਮੇਸ਼ਾ। ਹਾਲਾਂਕਿ ਉਹਨੂੰ ਪਤਾ ਇਹਦਾ ਵੀ ਨਹੀਂ ਹੈਗਾ ਤੇ ਜੜ ਦੀ ਗੱਲਾਂ ਕਰਦਾ ਹੈ। ਫਿਰ ਬੰਦੇ ਨਾਲ ਇੱਕ ਚੀਜ਼ ਮਹਿਸੂਸ ਹੁੰਦਾ ਉਹਨੂੰ ਹਮੇਸ਼ਾ, ਜਦੋਂ ਇਕਾਂਤ ਵਿੱਚ ਬੈਠਾ ਹੋਏ ਨਾ। ਅੱਛਾ, ਇਹ ਥੋੜ੍ਹੀ ਸਟੇਜ ਚੜ੍ਹਦੀ ਹੈ, ਮੈਂ ਇਸ ਸਟੇਜਾਂ ਬਾਰੇ ਫਿਰ ਕਿਸੇ ਦਿਨ ਵਿਸਤਾਰ ਨਾਲ ਦੱਸਾਂਗਾ। ਮੈਂ ਮੋਟੀਆਂ ਮੋਟੀਆਂ ਚਾਰ ਸਟੇਜਾਂ ਦੱਸਣਾ। ਫਿਰ ਇੱਕ ਐਸੀ ਸਟੇਜ ਆਉਂਦੀ ਆ ਕਿ ਤੁਹਾਡਾ ਜਿਸਮ ਹਲਕਾ ਹੋ ਜਾਂਦਾ। ਜਦੋਂ ਅਸੀਂ ਅੱਗੇ ਜੋ ਚੱਲਦੇ ਹਾਂ ਨਾ, ਤੇ ਸਾਡਾ ਇਹ ਹੁੰਦਾ ਜਦੋਂ ਅੱਖਾਂ ਬੰਦ ਕੇ ਬੈਠੇ ਆ ਨਾ, ਤੇ ਸਾਡਾ ਜਿਹੜਾ ਧਿਆਨ ਹੈਗਾ ਜਿਹੜਾ ਉਹ ਖਤਮ ਹੋ ਜਾਂਦਾ। ਬਾਹਰ ਕੋਈ ਢੋਲ ਵਜਾਵੇ, ਵੱਡੇ ਵੱਡੇ ਡੀਜੇ ਵਜਾ ਲਵੇ, ਕੋਈ ਫਰਕ ਨਹੀਂ ਪੈਂਦਾ, ਉਹਨੂੰ ਫਰਕ ਨਹੀਂ ਪੈਂਦਾ। ਕਿਉਂ? ਉਹ ਅੰਦਰ ਚਲਾ ਜਾਂਦਾ ਹੈ। ਔਰ ਅਸੀਂ ਅੰਦਰ ਜਦੋਂ ਜਾਂਦੇ ਹਾਂ ਨਾ, ਉਹ ਪਹਿਲਾ ਸਟੈਪ ਹੁੰਦਾ ਆ ਕਿ ਤੁਸੀਂ ਗੁਰੂ ਵੱਲ ਜਾਂ ਰੱਬ ਵੱਲ ਪਹਿਲਾ ਸਟੈਪ ਆ ਤੁਹਾਡਾ। ਬਸ ਤੁਸੀਂ ਬੈਠੇ ਹੋਏ ਹੋ, ਕਈ ਘੰਟੇ ਨਿਕਲ ਜਾਂਦੇ ਆ। ਉਸ ਟਾਈਮ ਤੁਹਾਡੀ ਜਿਸਮ ਦੀਆਂ ਤਕਰੀਬਨ ਸਾਰੀ ਬਿਮਾਰੀਆਂ ਖਤਮ ਹੋ ਜਾਂਦੀਆਂ। ਫਿਰ ਤੁਸੀਂ ਜ਼ਮੀਨ ਤੋਂ ਜਿੱਥੇ ਵੀ ਬੈਠ ਕੇ ਪਾਠ ਕਰ ਰਹੇ ਹੁੰਦੇ ਜਾਂ ਇੱਥੇ ਧਿਆਨ 'ਚ ਬੈਠੇ ਹੁੰਦੇ, ਉਹ ਫਿਰ ਜ਼ਮੀਨ ਤੋਂ ਤੁਸੀਂ ਉੱਠ ਉੱਠਣਾ ਸ਼ੁਰੂ ਹੋ ਜਾਂਦੇ ਆ। ਤੁਹਾਨੂੰ ਨਹੀਂ ਪਤਾ ਤੁਸੀਂ ਉੱਠ ਰਹੇ ਹੋ, ਦੂਸਰੇ ਕਹਿਣਗੇ ਤੁਸੀਂ ਹਵਾ 'ਚ ਉੱਡ ਰਹੇ ਸੀ। ਮੈਨੂੰ ਜਿਸ ਨੇ ਕਿਹਾ ਤੁਸੀਂ ਹਵਾ 'ਚ, ਮੈਂ ਕਿਹਾ ਮੈਂ ਕਿੱਦਾਂ ਉੱਡ ਸਕਦਾ? ਕਹਿੰਦਾ ਨਹੀਂ ਜੀ, ਅਸੀਂ ਸਵੇਰੇ ਦੇਖਿਆ ਤੁਸੀਂ ਹਵਾ 'ਚ ਉੱਡ, ਜਿੱਥੇ ਬੈਠੇ ਸੀ ਆਸਣ ਤੋਂ ਇੱਕ ਡੇਢ ਫੁੱਟ ਉੱਚੇ ਸੀਗੇ। ਮੈਂ ਕਿਹਾ ਨਹੀਂ ਹੋ ਸਕਦਾ। ਕਹਿੰਦਾ ਜੀ ਮੈਂ ਤੁਹਾਡੇ ਸੋਟੀ ਪਈ ਸੀ, ਮੈਂ ਸੋਟੀ ਵੀ ਥੱਲੇ ਮਾਰੀ, ਥੱਲੇ ਕੋਈ ਸੋਟੀ ਖੁੱਲ੍ਹੀ ਸੀ। ਮੈਂ ਕਿਹਾ ਇੰਨਾ ਕੁਛ ਹੋ ਗਿਆ ਮੈਨੂੰ ਪਤਾ ਹੀ ਨਹੀਂ। ਜਦੋਂ ਇਹ ਸਟੇਜ ਆਉਂਦੀ ਹੈ ਨਾ, ਤੇ ਵੈਰਾਗ ਆ ਜਾਂਦਾ ਹੈ। ਤੁਸੀਂ ਉਸ ਟਾਈਮ ਇਹੀ ਕਹਿੰਦੇ ਹੋ ਕਿ ਮੈਂ ਜਿੱਧਰ ਤੈਨੂੰ ਰੱਬ ਹੀ ਰੱਬ ਦਿਖਾਈ ਦਿੰਦਾ ਆ, ਜਿੱਧਰ ਦੇਖੋ ਤੁਹਾਨੂੰ ਇੱਕੋ ਚੀਜ਼ ਦਿਖਾਈ, ਇੱਕ ਖਿੱਚ ਪੈਦਾ ਹੋ ਜਾਂਦੀ ਅੰਦਰ। ਜਦੋਂ ਆਸ਼ਿਕ ਮਸ਼ੂਕ ਦੇ ਖਿੱਚ ਪੈ ਜਾਂਦੀ, ਰੱਬ ਵੱਲ ਨੂੰ ਇੱਕ ਖਿੱਚ ਪੈ ਜਾਂਦੀ ਆ।
ਉਹ ਵੀ ਖਿੱਚ ਇੰਨੀ ਪਿਆਰ ਵਾਲੀ ਹੁੰਦੀ ਹੈ ਨਾ, ਮੈਂ ਕੀ ਕਹਾਂ, ਮਜ਼ਾ ਆਉਂਦਾ ਬੜਾ। ਉਸ ਤੋਂ ਬਾਅਦ ਫਿਰ ਤੁਹਾਨੂੰ ਆਵਾਜ਼ਾਂ ਸੁਣਾਈ ਦੇਣ ਲੱਗ ਪੈਂਦੀਆਂ, ਅਨਾਹਤ ਸੁਣਾਈ ਦੇਣ ਲੱਗ ਪਿਆ, ਅਜੀਬ ਜੀ ਮਿਊਜ਼ਿਕ ਵੱਜਦਾ ਬੜੇ, ਉਹ ਸੁਣਦੇ ਸਾਰ ਹੀ ਬੰਦਾ ਬਹਿ ਜਾਂਦਾ, ਘੰਟੋਂ ਨਿਕਲ ਜਾਂਦੇ ਆ। ਫਿਰ ਅਗਲੀ ਸਟੇਜ ਆਉਂਦੀ ਆ ਕਿ ਜਦੋਂ ਤੁਸੀਂ ਆਪਣੇ ਆਪ ਨੂੰ ਇੱਕ ਐਸੇ ਮੁਕਾਮ ਤੇ ਪਹੁੰਚਦੇ ਕਿ ਤੁਸੀਂ ਇਕੱਲੇ ਹੀ ਹੁੰਦੇ ਹੋ, ਕੋਈ ਨਹੀਂ ਹੁੰਦਾ, ਸਿਰਫ ਇੱਕ ਆਪਣਾ ਧਿਆਨ ਹੁੰਦਾ। ਫਿਰ ਕੀ ਹੁੰਦਾ, ਤੁਹਾਡੇ ਧੁੰਨੀ ਦੇ ਵਿੱਚ ਬਹੁਤ ਜ਼ਿਆਦਾ ਇੱਕ ਦਰਦ ਹੋ ਜਾਂਦੀ ਆ, ਧੁੰਨੀ ਦੇ ਵਿੱਚ ਦਰਦ ਪੈਦਾ ਹੁੰਦੀ ਹੈ ਇੱਕ। ਜਦੋਂ ਉਹ ਦਰਦ ਪੈਦਾ ਹੁੰਦੀ ਹੈ ਨਾ, ਮਤਲਬ ਕਿ ਤੁਹਾਡੀ ਧੁੰਨੀ ਖੁੱਲ੍ਹ ਰਹੀ ਹੁੰਦੀ ਆ। ਤੁਸੀਂ ਪਰਵਾਹ ਨਹੀਂ ਕਰਨੀ, ਅੱਖਾਂ ਬੰਦ ਕਰਕੇ ਬਸ ਇੱਕੋ ਹੀ ਕਰਨਾ ਹੈ, ਜਿਹਨੂੰ ਯਾਦ ਕਰਦੇ ਹੋ, ਰਾਮ ਵਾਹਿਗੁਰੂ ਜੋ ਕਰਨਾ ਕਰੀ ਜਾਓ। ਪਹਿਲਾਂ ਬੋਲ ਕੇ ਕਰਦੇ ਆ, ਬਾਅਦ 'ਚ ਫਿਰ ਆਪਣੇ ਆਪ ਹੀ ਅੰਦਰ ਚਲੇ ਜਾਂਦਾ, ਕੁਛ ਕਰਨ ਦੀ ਲੋੜ ਨਹੀਂ। ਫਿਰ ਇਸ ਸਟੇਜ 'ਤੇ ਜਦੋਂ ਪਹੁੰਚਦੇ ਆ ਨਾ, ਉਸ ਟਾਈਮ ਕੀ ਹੁੰਦਾ ਸਾਡੇ ਕੋਲ? ਇੱਕ ਨਾਮ, ਇੱਕ ਸਕੂਨ, ਇੱਕ ਆਨੰਦ। ਇੱਥੇ ਆ ਕੇ ਇਨਸਾਨ ਗਲਤੀ ਕਰ ਜਾਂਦਾ ਕਈ ਵਾਰੀ, ਜਿੱਦਾਂ ਮੈਂ ਗਲਤੀ ਕੀਤੀ ਅਗਲੀ ਸਟੇਜ ਤੇ। ਫੇਰ ਹੁੰਦਾ ਆ ਵਿੱਚ ਦੋ ਤਿੰਨ ਸਟੇਜਾਂ ਹੋਰ ਹੁੰਦੀਆਂ, ਉਸ ਤੋਂ ਬਾਅਦ ਫਿਰ ਸਟੇਜ ਆ ਜਾਂਦੀ ਆ ਕਿ ਪਾਠ ਕਰਦੇ ਆ ਤੁਹਾਨੂੰ ਲਾਈਟ ਜਲਦੀ ਪਈ ਆ, ਉਹ ਤੁਹਾਨੂੰ ਹਲਕੀ ਦਿਖਾਈ ਦੇਗੀ, ਫਿਰ ਕਾਲੀ ਹੁੰਦੀ ਜਾਏਗੀ, ਕਾਲੀ ਹੁੰਦੀ ਜਾਏਗੀ, ਕਾਲਕ ਕਾਲਕ ਚਾਰੋਂ ਪਾਸੇ ਕਾਲਕ ਫੈਲ ਜਾਂਦੀ ਆ। ਇਸ ਤਰ੍ਹਾਂ ਲੱਗਦਾ ਵਾ ਕਿ ਬਸ ਅਸੀਂ ਕਾ ਅਸੀਂ ਕਾਲਕ ਦੇ ਇੱਕ ਬਹੁਤ ਵੱਡੇ ਢੇਰ ਦੇ ਵਿੱਚ ਡੁੱਬਦੇ ਜਾ ਰਹੇ ਹਾਂ। ਇੱਥੇ ਆ ਕੇ ਮਾਰ ਖਾਂਦਾ ਬੰਦਾ, ਅਗਰ ਪਤਾ ਨਾ ਹੋਵੇ, ਕੋਈ ਸਾਨੂੰ ਤਾਂ ਕਿਸੇ ਨੇ ਦੱਸਿਆ ਨਹੀਂ ਸੀ। ਇਹ ਔਰ ਫਾਈਨਲ ਦੇ ਵਿੱਚ ਇੰਨਾ ਹੀ ਫਰਕ ਹੁੰਦਾ ਆ ਕਿ ਜਦੋਂ ਚਾਰੋਂ ਪਾਸੇ ਕਾਲਕ ਫੈਲਦੀ ਆ, ਬਿਲਕੁਲ ਕਾਲਕ ਹੋ, ਔਰ ਫਿਰ ਤੁਹਾਡਾ ਜਿਸਮ ਜਿਹੜਾ ਨਾ ਇੱਦਾਂ ਲੱਗਦਾ ਕਿ ਥੱਲੇ ਨੂੰ ਜਾ ਰਿਹਾ, ਜਿੱਦਾਂ ਕੋਈ ਬੰਦੇ ਨੂੰ ਡਰ ਲੱਗਦਾ ਬਹੁਤ ਜ਼ਿਆਦਾ ਥੱਲੇ ਨੂੰ ਜਾਂਦਾ ਨਾ, ਉਸ ਤਰ੍ਹਾਂ ਦਾ ਇੱਕ ਅਜੀਬ ਜਿਹਾ ਹੁੰਦਾ। ਕਰਦੇ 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 ਫਿਰ ਯਕਦਮ, ਐਕਸਪੀਰੀਅੰਸ ਤਾਂ ਨਹੀਂ ਹੈ, ਮੈਂ ਸੋਚ ਸਕਦਾ ਕੀ ਹੋ ਸਕਦਾ ਉਦੋਂ, ਕਿ ਯਕਦਮ ਮਨ ਮਰ ਜਾਂਦਾ ਹੈ ਤੇ ਲਾਈਟ ਹੋ ਜਾਂਦੀ ਹੈ। ਫਿਰ ਹਰ ਰੋਮ ਦੇ ਵਿੱਚੋਂ ਵਾਹਿਗੁਰੂ ਦੀ ਜਾਪ ਆਉਂਦਾ ਹੈ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਹਰ ਜਗ੍ਹਾ ਜਿਸਮ ਦਾ ਕੋਈ ਵੀ ਰੋਮ ਆ, ਉਹ 'ਚੋਂ ਵਾਹਿਗੁਰੂ ਦੀ ਇੱਕ ਧੁਨੀ ਨਿਕਲਦੀ ਹੈ। ਦਸਮ ਦਵਾਰ ਖੁੱਲ੍ਹ ਗਿਆ, ਰਿੱਧੀਆਂ ਸਿੱਧੀਆਂ ਤੁਹਾਡੇ ਪਾਸੇ, ਨਾ ਭੁੱਖ ਨਾ ਪਿਆਸ, ਕੁਛ ਨਹੀਂ। ਮਿਲ ਗਿਆ ਪਾਣੀ ਪੀ ਲਿਆ, ਨਹੀਂ ਮਿਲਿਆ ਮਸਤ, ਰੋਟੀ ਮਿਲ ਗਈ ਖਾ ਲਈ, ਖਾ ਲਈ ਤੇ ਦਸ ਰੋਟੀਆਂ ਖਾ ਲਈਆਂ, ਨਹੀਂ ਮਿਲੀ ਤਾਂ ਇੱਕ ਵੀ ਨਹੀਂ ਮਿਲੀ, ਬਸ।
ਉਹ ਸਟੇਜ ਆ ਜਾਂਦੀ ਆ। ਔਰ ਆਹ ਜਿਹੜੀ ਸਟੇਜ ਹੈਗੀ ਆ, ਬੰਦਾ ਮਰ ਕੇ ਬਬਾਨ 'ਚ ਬੈਠ ਕੇ ਸੱਚਖੰਡ ਜਾਂਦਾ ਹੈ। ਗੁਰੂ ਸਾਹਿਬ ਵੀ ਕਹਿੰਦੇ ਆ, ਪਹਿਲਾਂ ਮਨ ਮਰੇਗਾ ਤਾਂ ਸਭ ਕੁਝ ਮਰੇਗੀ, ਇੱਛਾਵਾਂ ਵਗੈਰਾ ਜਦ ਤੱਕ ਨਹੀਂ ਮਰਨਗੀਆਂ ਤਦ ਤੱਕ ਸੱਚਖੰਡ ਵਾਸੀ ਕਿੱਦਾਂ ਹੋ ਸਕਦੇ ਹੋ? ਉਹ ਐਕਸਪੀਰੀਅੰਸ, ਪਾਣੀ ਪੀਣ ਗਿਆ, ਹੱਥ ਲਾਵਾਂ ਉਹ ਨਹੀਂ, ਗਲਾਸ ਚੁੱਕੇ ਤੇ ਗਲਾਸ ਨਾ ਚੁੱਕਿਆ ਜਾਵੇ, ਲੰਮਾ ਪਿਆ, ਪਤਾ ਲੱਗਾ ਉਹਦੇ ਫਿਰ ਮੈਂ ਵਿੱਚ ਹੀ ਸਮਾ ਗਿਆ। ਹੁਣ ਇਸ ਤਰ੍ਹਾਂ ਹੋ ਗਿਆ ਵਾ ਕਿ ਜਦੋਂ ਚਾਹਾਂ ਮੈਂ ਬਾਡੀ ਚੋਂ ਬਾਹਰ ਨਿਕਲ ਸਕਦਾ। ਸਾਧ ਸੰਗਤ ਜੀ, ਇਹਦੇ ਵਾਸਤੇ ਸਿਰਫ ਆਪਣਾ ਦਿਮਾਗ ਖਾਲੀ ਕਰਨਾ ਪਏਗਾ। ਅੱਜ ਅਠਾਨਵੇਂ ਪਰਸੈਂਟ ਪੰਜਾਬ ਦੇ ਵਿੱਚ ਜਾਂ ਮੇਰੇ ਸਿੱਖ ਭਾਈ, ਮੇਰੀ ਭੈਣਾਂ ਇਸ ਦਿਮਾਗ ਦੀ ਬਿਮਾਰੀ ਤੋਂ ਗ੍ਰਸਤ ਹੈਗੀਆਂ, ਮਤਲਬ ਉਹਨਾਂ ਨੂੰ ਦਿਮਾਗੀ ਬਿਮਾਰੀ ਹੈ, ਡਿਪਰੈਸ਼ਨ ਹੈਗਾ। ਜਰਾ ਸੋਚੋ, ਕੀ ਲੈ ਕੇ ਜਾਓਗੇ, ਕੀ ਲੈ ਕੇ ਆਏ ਸੀ? ਸਭ ਕੁਝ ਇੱਥੇ ਹੀ ਸੀ, ਇੱਥੇ ਹੀ ਛੱਡ ਕੇ ਜਾਣਾ ਹੈਗਾ, ਨਾਲ ਕੁਝ ਨਹੀਂ ਜਾਣਾ। ਘਰ, ਕਲੇਸ਼, ਕੰਮ ਕਾਰ ਇਹ ਚੱਲਦੇ ਹੀ ਰਹਿਣਗੇ। ਸਿਰਫ ਤੁਹਾਨੂੰ ਇੱਕ ਕੰਮ ਕਰਨਾ ਕਿ ਆਪਣੀ ਲਿਵ ਰੱਬ ਨਾਲ ਜੋੜਨੀ ਆ, ਬਸ। ਸਾਡਾ ਇਸ ਦੁਨੀਆ 'ਚ ਇੱਕੋ ਹੀ ਕੰਮ ਹੈਗਾ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ। ਬਸ ਇਹਦੇ ਉੱਤੇ ਪਹਿਰਾ ਦੇਣਾ ਹੈ। ਔਰ ਸਾਨੂੰ ਇਹ ਪਹਿਰਾ ਕਿੱਥੇ ਦੇਣਾ ਹੈ? ਗੁਰੂ ਗ੍ਰੰਥ ਸਾਹਿਬ ਤੇ, ਕਿਉਂਕਿ ਸਾਨੂੰ ਅੱਜ ਗੁਰੂ ਗ੍ਰੰਥ ਸਾਹਿਬ ਨਾਲੋਂ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਕਾਮਯਾਬ ਵੀ ਹੋ ਗਏ ਆ। ਗੁਰੂ ਸਾਹਿਬ ਦੇ ਸਾਹਮਣੇ ਬੜੇ ਬੜੇ ਸ਼ਰੀਕ ਖੜੇ ਕਰੇ ਜਾ ਰਹੇ ਆ। ਪਹਿਲਾਂ ਗ੍ਰੰਥ ਖੜੇ ਕੀਤੇ, ਅੱਜ ਬੰਦੇ ਖੜੇ ਕਰੇ ਜਾ ਰਹੇ ਆ। ਸਾਇੰਸ ਕਹਿੰਦੀ ਆ ਕਿ ਇਨਸਾਨ ਦੀ ਆਤਮਾ ਦੀ ਜਿਹੜੀ ਭਾਰ ਹੁੰਦਾ ਉਹ ਇੱਕੀ ਗ੍ਰਾਮ ਆ, ਔਰ ਅੰਗੂਠੇ ਜਿੰਨੀ ਆਤਮਾ ਹੁੰਦੀ ਉਹ ਹੁਣ ਤੁਹਾਡੇ ਕੰਮ ਕਿੱਦਾਂ ਕਰੇਗੀ, ਤੁਹਾਨੂੰ ਕਿੱਦਾਂ ਗਲੇ ਲਗਾਏਗੀ, ਇਹ ਦੱਸ ਦਿਓ ਮੈਨੂੰ। ਹਕੀਕਤ ਤਾਂ ਇਹ ਆ, ਫੁਕਰੀਆਂ ਜਿੰਨੀ ਮਰਜ਼ੀ ਮਾਰੀ ਜਾਓ। ਜਿਸ ਦਿਨ ਕਾਲਕ ਪੈਂਦੀ ਆ, ਮਨ ਮਰ ਜਾਂਦਾ ਹੈ। ਮਨ ਮਰਦੇ ਸਾਰ ਹੀ ਸਭ ਕੁਝ ਖਤਮ, ਤੁਹਾਡਾ ਦੁਨੀਆ ਨਾਲ ਬਿਲਕੁਲ ਨਾਤਾ ਟੁੱਟ ਜਾਂਦਾ ਹੈ। ਤੁਹਾਡੇ ਸਾਹਮਣੇ ਅਗਰ ਟੰਨਾ ਮੋਈ ਸੋਨੇ ਦੇ ਢੇਰ ਲਗਾਤੇ ਜਾਣਗੇ, ਤੁਸੀਂ ਕਹੋਗੇ ਮੈਨੂੰ ਨਹੀਂ ਚਾਹੀਦਾ, ਲੈ ਜਾਓ ਬਈ, ਮੇਰੇ ਵਾਸਤੇ ਮਿੱਟੀ ਆਏ। ਤੁਹਾਨੂੰ ਉਹ ਮਿੱਟੀ ਦਿਖਾਈ ਦੇਗਾ, ਮਿੱਟੀ ਦਾ ਢੇਰ ਹੈਗਾ। ਕਿਉਂ? ਤੁਹਾਡੇ ਵਾਸਤੇ ਮਿੱਟੀ ਔਰ ਸੋਨੇ 'ਚ ਕੋਈ ਫਰਕ ਨਹੀਂ।
ਇਨਸਾਨ ਇਨਸਾਨ ਦੇ ਵਿੱਚ ਕੋਈ ਫਰਕ ਨਹੀਂ। ਫਿਰ ਕਹੇਂਗੇ, ਬਿਸਰ ਗਈ ਸਭ ਤਾਤ ਪਰਾਈ, ਖਤਮ। ਇੱਕੋ ਹੀ ਦਿਖਾਈ ਦੇਗਾ, ਇੱਕੋ ਹੀ ਨੂਰ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਬਸ। ਸਾਧ ਸੰਗਤ ਜੀ, ਹੱਥ ਜੋੜ ਕੇ ਬੇਨਤੀ ਹੈ, ਅੰਮ੍ਰਿਤ ਛਕ ਲਓ। ਨਾ ਜਾਣੇ ਕਿਹੜੀ ਕਿਹੜੀ ਅਸੀਂ ਜੂਨਾਂ ਦੇ ਵਿੱਚ ਜਾਣਾ ਹੈਗਾ, ਕੋਈ ਨਹੀਂ ਜਾਣ ਸਕਦਾ। ਇਹ ਉਹੀ ਜਾਣ ਸਕਦਾ ਹੈ ਜਿਹੜਾ ਉਸ ਜੂਨ 'ਚ ਜਾਏਗਾ। ਹੁਣ ਜੋ ਤੁਸੀਂ ਇੱਥੇ ਕਰਮ ਕਰ ਰਹੇ ਹੋ, ਹੁਣ ਮੈਂ ਇੱਕ ਜ਼ਿਆਦਾਤਰ ਦੇਖਦਾ ਵਾਂ ਕਿ ਨੂੰਹ ਸੱਸ ਲੜਦੀਆਂ, ਸੱਸ ਨੂੰ ਬਾਰ-ਬਾਰ ਪੁੱਠਾ ਸਿੱਧਾ ਕਰਦੀਆਂ, ਜਿਹੜੀ ਨੂੰਹ ਹੈਗੀ ਆਪਣੇ ਆਦਮੀ ਨੂੰ ਉਹਦੇ ਮਾਂ ਪਿਓ ਵੱਲੋਂ ਤੋੜਦੀ ਆ, ਉਹ ਪਤਾ ਕਿਹੜੀ ਜੂਨ 'ਚ ਜਾਣਗੀਆਂ? ਇਹਦਾ ਮੈਂ ਬਾਅਦ 'ਚ ਕਿਤੇ ਖੁਲਾਸਾ ਕਰਾਂਗਾ। ਇਹ ਸਮਝ ਲਓ ਚੰਗੀ ਜੂਨ 'ਚ ਨਹੀਂ ਜਾਣਗੀਆਂ, ਉਹ ਪਿਛਲੇ ਜੂਨ ਇਹੋ ਜਿਹੀ ਜੂਨਾਂ 'ਚੋਂ ਆਈਆਂ ਵਾ ਤਾਂ ਹੀ ਲੜ ਰਹੀਆਂ। ਮੈਂ ਕਹਿਣਾ ਨਹੀਂ ਚਾਹੁੰਦਾ ਸੀਗਾ, ਮੈਂ ਇੱਕ ਗੱਲ ਕਵਾਂ ਅੱਜ, ਮਾਫ ਕਰਨਾ। ਮੇਰੀ ਨੂੰਹ ਹੈਗੀ ਜਿਹੜੀ, ਔਰ ਜਿਹੜੀ ਮੇਰੀ ਘਰ ਵਾਲੀ, ਖੈਰ ਇਸ ਟਾਈਮ ਤੇ ਉਹ ਵਾਹਿਗੁਰੂ ਦੇ ਚਰਨਾਂ ਚਲੇ ਗਈ, ਕਦੀ ਇਹਨਾਂ ਦੀ ਆਪਸ ਵਿੱਚ ਲੜਾਈ ਨਹੀਂ ਹੋਈ। ਔਰ ਜਿੱਦਣ ਮੇਰੀ ਮਿਸਿਸ ਦੀ ਡੈਥ ਹੋਈ ਹੈ, ਸਿੰਘਣੀ ਦੀ, ਸਭ ਤੋਂ ਜ਼ਿਆਦਾ ਮੇਰੀ ਨੂੰਹ ਰੋਈ ਆ, ਅੱਖਾਂ ਸੁੱਜੀਆਂ ਰਹੀਆਂ ਉਹਦੀਆਂ। ਹੁਣ ਵੀ ਕਈ ਵਾਰੀ ਗੱਲ ਕਰਦੀ ਅੱਖਾਂ 'ਚ ਹੰਝੂ ਆ ਜਾਂਦੇ ਆ ਕਿ ਤੁਸੀਂ ਆਪਸ ਵਿੱਚ ਪਿਆਰ ਨਹੀਂ ਰੱਖ ਸਕਦੇ, ਕਿਉਂ ਆਪਣੇ ਘਰ 'ਚ ਕਲੇਸ਼ ਪਾਉਂਦੇ ਹੋ? ਕਲ ਕਲੇਸ਼ ਘਰ ਵਿੱਚ ਵਸੇ, ਘੜਿਓ ਪਾਣੀ ਨੱਸੇ। ਤੁਹਾਡੇ ਘਰਾਂ 'ਚ ਕਲੇਸ਼ ਦੇ ਕਾਰਨ ਹੀ ਤੁਹਾਡੇ ਕੰਮ ਕਾਰਾਂ ਦੇ ਵਿੱਚ ਗਿਰਾਵਟ ਆਈ ਆ। ਤੁਹਾਡੇ ਕੰਮ ਨਹੀਂ ਚੱਲ ਰਹੇ, ਤੁਹਾਡੇ ਕੰਮ ਹੋ ਨਹੀਂ ਰਹੇ, ਡਿਪਰੈਸ਼ਨ ਦੇ ਵਿੱਚ ਜਾ ਰਹੇ ਹੋ। ਕਿਉਂ? ਤੁਹਾਡੇ ਘਰ 'ਚ ਕਲ੍ਹਾ ਹੈਗੀ ਆ। ਔਰ ਜਿਹੜੀ ਕਲੇਸ਼ ਹੁੰਦਾ ਹੈ, ਉਹ ਵੱਡੇ ਵੱਡੇ ਰਾਜੇ ਮਹਾਰਾਜਿਆਂ ਨੂੰ ਵੀ ਨਿਸਤੋ ਨਾਬੂਦ ਕਰ ਦਿੰਦਾ ਹੈਗਾ। ਇੱਕ ਮੈਂ ਬੇਨਤੀ ਕਰ ਰਿਹਾ, ਸ਼ਾਇਦ ਤੁਹਾਡੇ ਤੋਂ ਵੱਡਾ ਹੀ ਹੋਵਾਂਗਾ, ਘਰ ਦੇ ਵਿੱਚ ਕਲੇਸ਼ ਨਾ ਕਰੋ। ਕਲੇਸ਼ ਜੇ ਘਰ 'ਚ ਕਰਦੇ ਹੋ, ਉਹਨਾਂ ਨੂੰ ਕਦੀ ਵੀ ਨਾ ਇੱਥੇ ਨਾ ਉੱਥੇ ਕੋਈ ਸੁੱਖ ਨਹੀਂ ਮਿਲਦਾ। ਜਿੰਨਾ ਪਿਆਰ ਕਰੋਗੇ, ਪਿਆਰ ਵੰਡੋਗੇ ਤੇ ਪਿਆਰ ਪਾਓਗੇ। ਔਰ ਪੱਕੀ ਗੱਲ ਹੈ, ਸੱਚਖੰਡ ਨਹੀਂ ਵੀ ਗਏ ਤੇ ਕਿਸੇ ਚੰਗੀ ਜੂਨ 'ਚ ਜਾਓਗੇ, ਇਹ ਮੈਂ ਗਰੰਟੀ ਨਾਲ ਲਿਖ ਕੇ ਦੇ ਸਕਦਾ। ਘਰ 'ਚ ਕਲੇਸ਼ ਨਾ ਪਾਓ, ਆਪਸ 'ਚ ਬੈਠ ਕੇ ਜੋ ਵੀ ਤੁਹਾਡੀ ਸਮੱਸਿਆ ਹੈ ਉਹਨੂੰ ਹੱਲ ਕਰ ਲਓ।
ਇੱਕ ਮੈਂ ਵੀਡੀਓ ਬਣਾ ਕੇ ਤੁਹਾਨੂੰ ਦੱਸੂਗਾ, ਜੇ ਕਲੇਸ਼ ਕਰਦੇ ਆ ਉੱਥੇ ਕੀ ਹਾਲ ਹੁੰਦਾ ਉਹਨਾਂ ਦਾ। ਸਾਧ ਸੰਗਤ ਜੀ, ਅੰਮ੍ਰਿਤ ਛਕੋ, ਕੋਈ ਟਾਈਮ ਜ਼ਿਆਦਾ ਨਹੀਂ ਹੈਗਾ। ਅਸੀਂ ਬਾਰੂਦ ਦੇ ਢੇਰ ਤੇ ਬੈਠੇ ਹੋਏ ਆ, ਕਿਸੇ ਟਾਈਮ ਹੀ ਚਿੰਗਾਰੀ ਲੱਗ ਸਕਦੀ ਆ। ਤੇ ਬੇਸ਼ੱਕ ਤੁਸੀਂ ਸਾਰੀ ਜ਼ਿੰਦਗੀ ਸ਼ਰਾਬਾਂ ਪੀਤੀਆਂ, ਮੀਟ ਖਾਦੇ, ਬੁਰੇ ਕੰਮ ਕੀਤੇ, ਅੰਮ੍ਰਿਤ ਛਕ ਲਓ, ਵਾਹਿਗੁਰੂ ਜੀ ਤੁਹਾਡੇ ਪਿਛਲੇ ਕਰਮ ਮਾਫ ਕਰ ਦੇਣਗੇ। ਤੁਸੀਂ ਅੱਜ ਗੁਰੂ ਵਾਲੇ ਬਣ ਜਾਓ ਔਰ ਗੁਰੂ ਦੀ ਸਿੱਖਿਆ ਦੇ ਉੱਤੇ ਪੂਰੇ ਦੇ ਪੂਰੇ ਉਤਰੋ। ਸਵਾਸ ਸਵਾਸ ਵਾਹਿਗੁਰੂ ਜਪੋ, ਰਹਿਤਾਂ ਕੁਰਹਿਤਾਂ ਤੇ ਪੂਰਾ ਜ਼ਿੰਮੇਦਾਰੀ ਨਾਲ ਪਹਿਰਾ ਦਿਓ। ਫਿਰ ਮੈਂ ਵੀ ਚੈਲੰਜ ਕਰਦਾ ਵਾਂ ਕਿ ਤੁਹਾਨੂੰ ਸੱਚਖੰਡ ਜਾਣ ਤੋਂ ਕੋਈ ਨਹੀਂ ਰੋਕ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।